ਸਾਰਿਆਂ ਦੀ ਗੇਮ ਦੇਖ ਕਰ ਰਿਹਾ ਪਰ ਜ਼ਰੂਰੀ ਸੀ ਤੁਹਾਨੂੰ ਸਾਰਿਆਂ ਨੂੰ ਇੰਟਰਪਟ ਕਰਨਾ ਤੁਸੀਂ ਜਿਵੇਂ ਕਿ ਸਾਰੇ ਜਾਣਦੇ ਹੋ ਆਪਣੇ ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਨੇ ਮੇਰੇ ਚੱਕੇ ਮਿੱਤਰ ਮਿਤੀ ਜੀ ਰਾਜਵੀਰ ਜਵੰਦਾ ਜੀ ਉਹਨਾਂ ਦਾ ਇੱਕ ਬੜਾ ਭੈੜਾ ਐਕਸੀਡੈਂਟ ਹੋਇਆ ਐਂਡ ਹੀ ਇਸ ਨੋਟ ਡੂਇੰਗ ਵੈਰੀ ਵੈਲ ਤਾਂ ਮੇਰੀ ਬੇਨਤੀ ਸੀ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋ ਜੀ 1 ਮਿੰਟ ਲਈ ਆਪਾਂ ਜਿੱਥੇ-ਜਿੱਥੇ ਆ ਜਿਵੇਂ-ਜਿਵੇਂ ਆ ਉੱਥੇ ਖੜੇ ਹੋ ਜੂ 1 ਮਿੰਟ ਲਈ ਆਪਾਂ ਅਰਦਾਸ ਕਰਕੇ

ਬਹੁਤ ਬਹੁਤ ਮਾਫ਼ੀ ਹੈ ਜੀ ਤੁਹਾਡੇ ਘਰ ਆ ਕੇ ਸਾਹ ਵਾਹੀ